ਇਹ ਹਾਲ ਕਿ ਛੱਕੀ ਬਜ਼ੁਰਗ ਮਹਿਲਾ ਦੀ ਹੋਈ ਮੌਤ ਕਰੋ ਗਈ ਸੀ ਬੈਂਕ ਚੋਂ ਪੈਨਸ਼ਨ ਕਢਵਾਉਣ ਪਰ ਨਹੀਂ ਪੱਰੀ ਕਰ ਤਚਕੀ ਹਾਲਚ ਵਿੱਚ ਮਿਲੀ Laash ਉਸ ਵੱਲੋਂ ਚਾਂਚ ਰੂਪ ਬੀਤੇ ਕੱਲ ਫਤੇਗੜ ਜ਼ੂੜੀਆਂ ਤੇ ਗਿਰਪਾ ਬਨਾਨਕ ਦੇ ਵਿਚਕਾਰ ਪੈਂਦੇ ਪਿੰਡ ਬਪਾਰਾਲੀ ਕਲਾਂ ਦੀ ਇੱਕ ਬਜ਼ੁਰਗ ਮਹਿਲਾ ਕਰੋ ਪੈਨਸ਼ਨ ਕਢਵਾਉਣ ਗਈ ਤਾਂ ਅੱਪ ਕਰ ਨਹੀਂ ਪਰਤੀ ਤਾਂ ਉਸ ਦੀ ਅੱਜ ਚੱਕੀ ਹਾਲਤ ਵਿੱਚ ਮਾਲੇਵਾਲ ਪੁਲ ਦੇ ਨਜ਼ਦੀਕ ਖੂਸਰਾ ਰੇਲ ਤੈ ਨਜ਼ਦੀਕ ਮ੍ਰਿਤਕ ਦੇ ਮਿਲੀ ਹੈ ਇਸ ਬੰਦੀ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਬਜ਼ੁਰਗ ਮਹਿਲਾ ਕੱਲ ਕਰੋ ਬੈਂਕ ਤਲ ਮਟੀਰਾ ਮਾਂ ਚੋ ਪੈਨਸ਼ਨ ਕਢਵਾਉਣ ਗਈ ਸੀ ਅਤੇ ਘਰ ਨਹੀਂ ਪਰਤੀ ਅਤੇ ਉਹਨਾਂ ਵੱਲੋਂ ਜਦ ਪਾਲ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਮਾਤਾ ਦੀ ਮ੍ਰਿਤਕ ਦੀ ਮਲੇਵਾਲ ਪੁਲ ਦੇ ਨਜ਼ਦੀਕ ਇੱਕ ਟ੍ਰੇਨ ਦੇ ਕੋਲ ਪਈ ਹੈ ਇਸ ਬੰਦੀ ਪੁਲਸ ਨੂੰ ਸੂਚਿਤ ਕੀਤਾ ਗਿਆ ਹੈ ਮੌਕੇ ਤੇ ਪੁਲਸ ਉੱਥੇ ਪਹੁੰਚ ਕੇ ਜਾਂਚ ਨੂੰ ਕਰ ਤੇ ਸਬੰਧੀ ਟੀਐਸਪੀ ਫਤਿਹਗੜ੍ਹ ਚੂੜੀਆਂ ਵੇਪਨ ਮਾਰਨੇ ਦੇ ਸੰਬੰਧਿਤ ਅਸਚਾ ਦੇ ਮਰਦ ਤੱਕ ਫੌਤ ਦੇ ਪਰਿਵਾਰਕ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ 174 ਦੀ ਕਾਰਵਾਈ ਕੀਤੀ ਗਈ ਹੈ ਤੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਅਤੇ ਉਹਨਾਂ ਕਾਕੇ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਤੱਥ ਸਾਹਮਣੇ ਆਏ ਉਸਦੀ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੀ ਮੌਤ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਪਤਾ ਲੱਗਣਾ ਚਾਹੀਦਾ ਹੈ ਕਿ ਮਾਤਾ ਦੀ ਮੌਤ ਕਿਸ ਤਰ੍ਹਾਂ ਹੋਈ ਸੰਨੀਕਰ ਮੇਰੀ ਸਾਸੜਾ ਨਾ ਜਰਾਣ ਨੇ ਫੱਬਲੜੀ ਕਰਾਂ ਅੱਛਾ ਜੀ ਮੇਰੀ ਸਾਸੜਾ ਨਾ ਸੁਵੈਨ ਜੋ ਚੇ ਸਵੇਤਰੋਂ ਪੈਂਸਰ ਰਾਇ ਫੇਅਰ ਪੈਂਸਰ ਫੌਂਸਰ ਰਾਇ ਦੇ ਬਾਜੋ ਫੜੇ ਸਾਰੇ ਦਵਾਈਸਨ ਰਹਿਣ ਵੀ ਤੇ ਅਸਰ ਦਵਾਈਸਨ ਨਾਲ ਫੇਰ ਫੜੇ ਰਹਾ ਜਾਂ ਫੇਰ ਮਾਰੇ ਬਾਦ ਸਾਨੂੰ ਉਹਨਾਂ ਨੇ ਇੱਕ ਬੋਡੀ ਰੱਬੀ ਆ ਤੇ 9 ਵਜੇ ਤੱਕ ਦੇ ਜੇ 2:30 ਵਜੇ ਦਾ ਜਦ ਉਹਨਾਂ ਦਾ ਫੋਨ ਵੀ ਆਉਣ ਰਿਹਾ ਆ ਤਾਨੂੰ ਤਨ ਕੋ ਬੱਲ ਮੈਨੂੰ ਸਾਡੇ ਮੈਂ ਫੋਨ ਰੋਣੇ ਲਈ ਬੜਾ ਮੈਂ ਆਪਣੇ ਡੇਰੀ ਜੀ ਨੂੰ ਫੋਨ ਲਾਇਆ ਡੇਰੀ ਦੇ ਸਾਡੇ ਪਿੰਡ ਨਹੀਂ ਆਏ ਆਏ ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੇ ਫੋਨ ਰੋਣੇ ਰਹੇ ਆ ਪਰ ਸਾਨੂੰ ਨਹੀਂ ਰੱਪੇ ਸੀ ਸਾਨੂੰ ਅੱਜ ਰੱਪੇ ਮਾਰੇ ਬਾਰੇ ਕੋਈ ਤਾਂ ਕੋਈ ਸਹੀ ਹਾਂਜੀ ਪੁਲਿਸ ਰਾਤ ਵੀ ਆਈ ਸੀ ਤੇ ਹੁਣ ਮ੍ਰਿਤਕ ਦੇ ਕਿੱਥੇ ਹੁਣ ਫਰ ਬਟਾਰਾ ਹਸਪੀਟਲ ਕੋਸਮਾ ਦਾ ਹੌਂ ਲਿਆ ਦੇ ਇਹ ਕਾਣਾ ਚੋਲੇ ਆਪਾਂ ਨੂੰ ਮਾਰਦੇ ਸਾਨੂੰ ਸਨਜ਼ਾਰ ਵਾਈ ਹੋਵੇ ਸਾਨੂੰ ਇਨਸਾਫ ਚਾਹੀਦਾ ਹੈ ਜਿਹੜਾ ਜ਼ਰ ਉਹ ਬੰਦਾ ਫੜਿਆ ਜਾਵੇ ਜਿਹਨੇ ਸਾਡੀ ਮਾਂ ਨੂੰ ਮਾਰਿਆ ਸ਼ੱਕ ਹੈਗਾ ਕਿਸੇ ਸਰ ਨਵਿੰਦਰ ਕੋਰ ਨਾਮ ਮੇਰਾ ਤੇ ਕੀ ਗੱਲਬਾਤ ਹੋਈ ਹੈ ਇਹ ਮੇਰੀ ਮੰਮੀ ਜੀ ਆ ਮੇਰੀ ਮਾਤਾ ਵਾ ਮੈਂ ਦੀ ਬੇਟੀ ਆ ਵੱਡੀ ਤੇ ਕੱਲ ਘਰੋਂ ਗਈ ਆ ਪੁਲਿਸਾਂ ਲੈਣ ਗਈ ਸਾਢੇ 9 ਵਜੇ ਘਰੋਂ ਹਾਂਜੀ ਪੁਲਿਸਾਂ ਲੈਣ ਗਈ ਆ ਪਰਸਨ ਲੈ ਕੇ ਬਾ ਦਵਾਈ ਲਈ ਉਹਨੇ ਕਾਲਿਓ ਕਾਲਿਓ ਦਵਾਈ ਲੈ ਕੇ ਆਈ ਆ ਵਾਪਸੀ ਵੋਲੇ ਘਰ ਤਣੀ ਆਈ ਆ ਉਹ ਤੋਂ ਗਾ ਮਾਲਿਆ ਪੁਰ ਤੇ ਆਈ ਮਾਲਿਆ ਪੁਰ ਤੋਂ ਘਾ ਨਹੀਂ ਪਤਾ ਲੱਗਾ ਤਾਂ ਵੀ ਕਿੜੇ ਕੋਚੇ ਪੈ ਗਈ ਉਹ ਤੋਂ ਪਤਾ ਹੀ ਨਹੀਂ ਲੱਗਾ ਸਾਨੂੰ ਵੀ ਕੌਣ ਉਹਨਾਂ ਨੂੰ ਬਾਹਲ ਕੇ ਲੈ ਗਿਆ ਕਿਤੇ ਕੱਲ ਤੇ ਨੱਪਣ ਟਿਆਂ 3 ਵਜੇ ਤੇ ਪਰਜਾਈ ਨੇ ਫੋਨ ਕੀਤਾ ਮੈਨੂੰ ਵੀ ਦੀਦੀ ਤਰਕਾ ਮਮਾ ਮੈਂ ਨਹੀਂ ਮਮਾ ਮੇਤੋ ਨਹੀਂ ਆਏ ਹੈਗੇ ਤੇ ਫਿਰ ਜਦੋਂ ਅਸੀਂ ਸ਼ਾਮ ਤੱਕ ਚਲੇ ਡਿੱਕੇ ਮਮਾ ਨੂੰ ਵੀ ਚਲ ਸ਼ਾਮ ਤੱਕ ਗਏ ਹੋਣ ਕਿਸੇ ਰਿਸ਼ਤੇਦਾਰ ਕੋ ਸ਼ਾਮ ਤੱਕ ਮੁੜ ਕੇ ਆ ਜਾਣਗੇ ਤੇ ਨਹੀਂ ਮਮਾ ਘਰ ਸ਼ਾਮ ਤੱਕ ਨਹੀਂ ਪਹੁੰਚੇ ਚ ਸ਼ਾਮ ਪੈ ਗਈ ਆ ਫਿਰ ਅਸੀਂ ਜਿਆਦਾ ਭੈਨਸ ਕੀਤੀ ਆ ਵੀ ਮਮਾ ਗਏ ਕਿੱਥੇ ਨੇ ਤੇ ਫੇਰੀ ਪੁਲਿਸ ਨੂੰ ਇਤਲਾਹ ਕੀਤੀ ਪੁਲਿਸ ਸਾਡੇ ਕੋਲ ਰਾਤ ਆਈ ਆ ਉਹਨਾਂ ਦੇਖਿਆ ਵਾ ਤੇ ਬਸ ਇਸ ਤੋਂ ਬਾਅਦ ਨਹੀਂ ਹੁਣ ਏਪੀਓ ਨੂੰ ਪਤਾ ਤੇ ਲੱਗੇ ਵੀ ਆਡੀ ਮਾਂ ਨਾ ਹੋਇਆ ਕੀ ਹੈ ਜਿਹੜੀ ਮ੍ਰਿਤਕ ਦੇ ਆ ਨਿਕਲੀ ਆ ਉਹ ਹਾਂਜੀ ਸਭ ਕੁਝ ਜੀ ਪਿੰਸਨ ਵੀ ਉਹਦੇ ਕੋਲ ਪਈ ਆ ਉਹਦੇ ਬੈਗ ਚ ਪਈ ਆ ਪਿੰਸਨ ਨਹੀਂ ਛੇੜੀ ਕਿਸੇ ਨੇ ਵੀ ਉਹਦੇ ਮਰਪੀਪ ਕਾਪੀ ਵਿੱਚ ਇਹੀ ਪਿੰਸਨ ਵਾਲੀ ਧਾਰ卡ੜੇ ਵਿੱਚ ਹੈ ਮੋਬਾਈਲ ਨਹੀਂ ਹੈਗਾ ਵਿੱਚ ਕੁਝ ਇੱਕ ਸਾਟ ਲੱਗੀ ਬਸ ਸਾਟ ਉਹਦੇ ਹੱਥ ਹੋਰ ਸਾਟ ਸਾਰੀ ਬੋਟੀ ਬਹੁਤ ਸੋਹਣੀ ਆ ਕੋਈ ਬੋਟੀ ਚੜੀਟ ਨਹੀਂ ਆਈ ਇਹ ਆਪੀ ਦਜਾ ਸਵੇਰੇ ਮਰੀ ਸਵੇਰੇ ਮਾਰੀ ਆ ਕਿਹਨ ਇਹ ਮ੍ਰਿਤਕ ਤੇ ਅੱਜ ਮਿਲੀ ਹੈ ਹਾਂਜੀ ਅੱਜ ਸਵੇਰੇ 7:30 ਵਜੇ ਸਾਨੂੰ ਫੋਨ ਆਇਆ ਵਾ ਅੱਛਾ ਮਿਲੀ ਕਿਥੋਂ ਲਾਸ਼ ਮਰਪੇ ਮਾਲਿਆ ਪੋ ਲਾਗੂ ਮਿਲੀ ਆ ਹਾਂਜੀ ਤੇ ਸਵੇਰੇ ਨੂੰ ਫੋਨ ਆਇਆ 7 ਵਜੇ ਵੀ ਇੱਥੇ ਕੋਈ ਜਨਾਨੀ ਦੀ ਲਾਸ਼ ਪਈ ਆ ਪੁਲਿਸ ਵਾਲੇ ਫੋਨ ਗਿਆ ਪੁਲਿਸ ਵਾਲੇ ਕਹਿੰਦਾ ਸਾਨੂੰ ਫੋਨ ਕੀਤਾ ਵਾ ਕੋਈ ਕਿਸੇ ਤੇ ਕੋਈ ਝੱਪ ਕੋ ਛੱਪ ਨਹੀਂ ਸਾਹ ਕਦੇ ਵਰਜੀਆ ਨੂੰ ਕਿਹਾ ਡਕ ਇਹਨਾਂ ਦੁਸ਼ਮਣੀ ਨਹੀਂ ਤਾਨੂੰ ਝੱਪ ਕਿੱਥੇ ਹੋਣਾ ਵਾ ਇਹ ਵੀ ਕਰੋ ਚੰਗੀ ਭਲੀ ਗਈ ਆ ਰਾਜ ਕੀ ਪਤਾ ਉਹ ਕਿਹੜਾ ਕੋਈ ਜਾਂਦੇ ਜਦੋਂ ਪ੍ਰੈਸ਼ਰ ਕਢਾਈ ਹੈ ਜਦੋਂ ਕੋਈ ਮਗਰ ਲੱਗਾ ਤੇ じゃ ਕੀ ਗੱਲਬਾਤ ਕੀ ਨਹੀਂ ਤੂੰ ਜਿੰਨਾ ਵਾਪਰੀ ਉਹਨੂੰ ਹੀ ਪਤਾ ਨਾ ਵਿਚਾਰੀ ਨੂੰ ਤੁਹਾਨੂੰ ਤੁਹਾਨੂੰ ਤੇ ਤੁਹਾਨੂੰ ਕਾਰਵਾਈ ਹੋਵੇ ਤੁਹਾਨੂੰ ਪਤਾ ਲੱਗੇ ਵੀ ਕੀ ਉਹਦੇ ਨਾਲ ਹੋਇਆ ਤੇ ਕੀ ਨਹੀਂ ਹੋਇਆ ਹਨ ਇਨਸਾਬ ਮੇਰੇ ਅਈ ਹੋਰ ਕੁਝ ਨਹੀਂ ਚਾਹੁੰਦੇ ਵੀ ਪਤਾ ਲੱਗੇ ਉਹ ਬੰਦਾ ਫੜਿਆ ਜਾਵੇ ਜਾਂ ਜਿਹਨੇ ਮਾਰਿਆ ਉਹਨੂੰ ਕਿੱਥੇ ਮਾਲਿਆ ਕੋਲਵਾ ਕਿੱਥੇ ਜਾ ਕੇ ਦੀ লাশ ਪਈ ਆ ਪਤਾ ਤਾਂ ਲੱਗੇ ਬੰਦੇ ਦਾ ਨਾਲ ਤੁਸੀਂ ਕਹਿ ਰਹੇ ਜੇ ਕੋਈ ਸ਼ੱਕ ਹੈ ਕਿਸੇ ਦਾ ਨਹੀਂ ਸ਼ੱਕ ਤੇ ਵੀਰ ਜੀ ਉਹਨੂੰ ਕਿਸੇ ਤੇ ਵੀ ਨਹੀਂ ਆਗਾ ਅੱਜ ਹੁਣ ਇਹ ਵੀ ਮਾਤਾ ਨੂੰ ਜੋ ਵਾਪਰੇ ਤੇ ਮਾਤਾ ਨੂੰ ਹੀ ਪਤਾ ਉਹ ਇੱਕ ਸਾਥ ਹੋ ਜਾ। ਕੀ ਦਾ ਵਹਿ ਰਿਹਾ ਕਿਸਦਾ? ਜੀ ਜੀ। ਹਾਂ ਜੀ। ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਉਹ ਐਕਸੀਡੈਂਟ ਨੇ ਹੋਇਆ ਜੀ। ਇਸ ਕਰਕੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੇ ਜੋ ਕਰਨਾ ਹੋਈ ਹੈ ਇਹ ਐਕਸੀਡੈਂਟ ਨਹੀਂ ਹੋ ਸਕਦਾ ਕੋਈ ਵੀ। ਜੀ ਜੀ। ਵੀ ਕਿਸੇ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਜੀ। ਹਾਂ ਜੀ। ਕੋਈ ਪ੍ਰਵਾਹ ਨਹੀਂ ਜਾਂ ਕਿਸੇ ਨੂੰ ਕੋਈ ਸ਼ੱਕ ਕਿਸੇ। ਨਹੀਂ ਸ਼ੱਕ ਨਹੀਂ ਇਹ ਕੋਈ। ਹਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਜਿਹੜੇ ਘਰੋਂ ਕੱਲ ਹੋਏ ਮਿਸਿੰਗ ਕਹਿੰਦੇ ਦੱਸ ਕੇ ਗਏ ਹਾਂ ਮੈਂ ਹਾਂਜੀ ਹਾਂਜੀ ਪਹਿਲਾਂ ਤਲਵੰਡੀ ਗਏ ਜੇ ਉਹ ਆਪਣੀ ਪ੍ਰਸੰਗਣ ਵਾਲਾ ਤੇ ਉਤੋਂ ਬਾਅਦ ਮੁੜ ਕੇ ਉਹਨਾਂ ਕਾਲ ਬਗਾਨੇ ਜਾਣਾ ਸੀ ਦਵਾਈ ਲੈਣ ਆਪਣੀ ਜੀ ਤੇ ਉਹਨਾਂ ਦੀ ਛਾਤੀ ਜਾਮ ਸੀ ਉਤੋਂ ਦਵਾਈ ਉਹਨਾਂ ਚੱਲਦੀ ਸੀ ਦਵਾਈ ਤੋਂ ਮੁੜ ਕੇ ਬਾਦ ਉਹ ਘਰ ਨਹੀਂ ਪਰਤੇ ਗਏ ਜੀ ਜੀ ਹਾਂਜੀ ਉਹਨਾਂ ਦਾ ਪੌਣੇ ਦੇ 2 ਵਜੇ ਫੋਨ ਬੰਦ ਹੋ ਗਿਆ ਉਹ ਤੋਂ ਬਾਅਦ ਫੋਨ ਨਹੀਂ ਲੱਗਿਆਗਾ ਇਹਨੇ ਦੋ ਰਾਤ ਦੇ ਦਿਨੇ ਦਿਨੇ ਦੇ ਪੌਣੇ ਦੋ ਜੇ 1:30 ਵਜੇ ਉਹਨਾਂ ਪੈਸੇ ਕਢਾਏ ਆ ਬੈਂਕ ਚੋਂ ਇੱਥੋਂ 9:30 ਚਲ ਗਏ ਆ ਹਾਂਜੀ ਯਾਨੀ ਇੱਥੋਂ विजय ਸਾਧਾ ਨਾਮ ਮਿਲਿਆ ਤੇ ਤੁਰ ਕੇ ਇਹਨਾਂ ਨੂੰ ਡੇਢ ਘੰਟਾ ਲੱਗਿਆ ਤਲੰਡੀ ਜਾਂਦੇ ਜਾਂਦੇ ਆ ਤੇ ਉਤੋਂ ਬਾਅਦ ਆ ਮੁੜ ਕੇ ਪੌਣੇ ਦੇ ਦੋ ਮੁੜ ਕੇ ਉਹ ਗਏ ਆ ਆਪਣੇ ਕਾਲ ਬਗਾਨਿਆਂ ਨੂੰ ਪੈਸੇ ਲੈ ਕੇ ਉਤੋਂ ਮੁੜ ਕੇ বাস ਆਉਂਦੀ ਆ ਨਿਕੋਸਰਾਂ ਦੀ ਜੀ ਜੀ ਤਲੰਡੀ ਜੀ ਨੂੰ ਉਹ ਬਸੇ ਆਏ ਆ ਇਹ ਤੁਹਾਨੂੰ ਕਿਵੇਂ ਪਤਾ ਲੱਗਾ ਹਾਂਜੀ ਕਿਵੇਂ ਪਤਾ ਲੱਗਾ ਸਰ ਘਰਾਂ ਨੂੰ ਮੁੜ ਕੇ ਫੋਨ ਕਰਦੇ ਰਹੇ ਸਾਰੇ ਇਸਰਾਂ ਨੂੰ ਨਹੀਂ ਡਾਕਟਰ ਕੋਈ ਫੋਨ ਕੀਤਾ ਆਪਾਂ ਜਦੋਂ ਦਵਾਈ ਲੈ ਦੇਰ ਲੱਗੀ ਉਹ ਉਦੋਂ ਅਸੀਂ ਸیرے ਆਏ ਆ ਸیرے ਆਏ ਸਾਡੀ ਛੋਟੀ ਸਾਲੀ ਆ ਉਹ ਪਹਿਲਾਂ ਉੱਥੇ ਗਏ ਵੇਖਣ ਉਹਨਾਂ ਨੂੰ ਫੋਨ ਆਇਆ ਹਾਂਜੀ ਤੇ ਜਿਆਦਾ ਮਦਦਗੀ ਦਾ ਲਾਸ਼ ਆ ਕੇ ਪਛਾਣੋ ਕਿ ਉਹ ਹੋ ਸਕਦਾ ਵਾ ਕਿ ਤੁਹਾਡੇ ਦਿਨੇ ਆਇਆ ਤੁਹਾਨੂੰ ਕੀ ਲੱਗਦਾ ਕਿ ਇਹਨੂੰ ਲੁੱਟ ਖੋਹਿਆ ਜਾਂ ਰੱਦ ਦੇਣਾ ਜਾਂ ਮਾਰਿਆ ਗਿਆ ਨਹੀਂ ਲੁੱਟ ਖੋਹਿਆ ਲੱਗਦਾ ਨਹੀਂ ਰੱਦ ਦੇਣਾ ਨਹੀਂ ਹੈਗਾ ਫੇਸਬੁਕ ਕੋਲੇ ਹਾਂ ਪੈਸੇ ਕੋਲੇ ਹੀ ਹੈ ਸਿਰਫ ਮੋਬਾਈਲ ਹੀ ਗਿਆ ਉਹਨਾਂ ਕੋਲ ਉਹਨਾਂ ਦੀ ਲਾਸ਼ ਤੇ ਹਾਲਾਤ ਕੀ ਸੀ ਲਾਸ਼ ਮੂੰਹ ਕੋਈ ਕਲਾ ਹੋਇਆ ਸੀ ਮੂੰਹ ਤੇ ਜਿਆਦਾ ਛਟ ਲੱਗੀਆਂ ਆ ਬਾਕੀ ਆ ਗੋਟ ਤੇ ਥੋੜੀ ਛਟਿਆ ਔਰ ਕਿਦੇ ਸਟਾ ਨਹੀਂ ਹੈ। ਇਹ ਕਿੰਨਾ ਲੱਗਦਾ ਵੀ ਇਹ ਸਟਾ ਨਾ ਹੋ ਜਾ। ਹਾਂਜੀ ਹਾਂਜੀ। ਵੀਰ ਮੋਵ ਵੀ ਕਿਨੇ ਚਪੜਾ ਮੂੰਹ ਤੇ ਕਾਫੀ ਮਾਰੀਆਂ ਆਇਆ। ਮੂੰਹ ਕਾਫੀ ਸੁੱਜਾ ਆਇਆ। ਵੀ ਜਾਨੇ ਕਿ ਕਾਲਾ ਹੀ ਹੋਇਆ ਕਿ ਸਵਾਹ ਹੋਇਆ ਹੈ। ਕੀ ਮੰਨਦੇ ਹੋ ਕਿ ਸ਼ੱਕੀ ਹਲਾਤਾ ਆ? ਹਾਂ ਸ਼ੱਕੀ ਹਲਾਤਾ ਆ। ਵੀ ਸਹੀ ਹੈ। ਕੀ ਕਾਰਵਾਈ ਕੀਤੀ ਹੁੰਦੀ? ਗਵਰਨਮੈਂਟ ਵਾਲਾ ਹੁਣ ਇਹੋ ਹੀ ਮੰਗਿਆ ਵੀ ਸਾਨੂੰ ਇਨਸਾਫ ਚਾਹੀਦਾ ਆ। ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦੀ? ਉਹ ਲੈ ਕੇ ਗਏ ਹੁਣ ਪੋਸਟ ਮਾਰਵਾਤੇ। ਉੱਥੇ ਬੜਾ ਕਾਰਵਾਈ ਕਿਸੇ ਇੱਕਾਂ ਕਰਾਂਗੇ ਜੋ ਵੀ ਇਹਨੂੰ ਪਤਾ ਲੱਗਾ। ਉੱਥੇ ਬੜਾ ਜਿਹੜੀ ਵੀ ਗੱਲਬਾਤ ਹੋਈ ਉਹ ਤੋਂ ਬਾਅਦ ਆ ਮੜ ਕੇ ਫੋਨ ਦੀ ਜੋ ਵੀ ਲਕਸ਼ਣ ਉਹ ਕਰਾਉਣਗੇ ਆਪੇ ਹਾਂਜੀ ਉਹ ਤੋਂ ਬਾਅਦ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਮੌਤ ਹੋਈ ਹੈ ਨਹੀਂ ਉਮਰ ਕਿੰਨੀ ਸੀ ਨਾਲ ਉਮਰ ਉਹਨਾਂ ਦੀ 50 ਦੇ ਡੜ ਗੜ ਹੋ ਹੋ ਗਏ ਮਾ ਹੈ 63 ਆ 63 ਹੋ ਗਈ ਤੁਹਾਡੇ ਕਿ ਲੱਗਦੇ ਮੇਰੀ ਸੱਸ ਆ ਉਹ ਤੁਹਾਡੇ ਨਾਲ ਮੇਰਾ ਬਲਕਾਰ ਸਿੰਘ ਨਾਲ